ਜੇ ਉਧਰ ਜਾਂਦੀ ਨਹੀਂ ਤੇ ਉਦਣ ਕੀ ਲੈਣ ਆਈ ਸੀ? ਕਿਹੜੀ ਗੱਲੋਂ ਚਪੇੜ ਮਰਾਤੀ ਉਹਦੇ ਫਿਰ? ਹੁਣ ਠੰਡ ਪੈ ਗਈ ਨਾ ਤੈਨੂੰ, ਘਰ ਉੱਜੜ ਗਿਆ ਤੇ ਜੇ ਉਹ ਨਾ ਨਾ ਆਈ ਤੇ ਤੂੰ ਹੋ ਜਾ ਕੇ ਲਿਆਏਂਗੀ।
ਉਹਦੀ ਚਪੇੜ ਤੈਨੂੰ ਲੱਭ ਗਈ ਆ ਤੇ ਜਿਹੜੀ ਉਹਨੇ ਕਰਤੂਤ ਕੀਤੀ ਆ, ਉਹਨੂੰ ਕੀ ਲੋੜ ਸੀ ਮੇਰੀ ਸੱਸ ਨੂੰ ਫੋਨ ਕਰਨ ਦੀ ਤੇ ਵੱਧ ਘੱਟ ਗੱਲਾਂ ਕਰਨ ਦੀ? ਪਤਾ ਮੇਰੀ ਕਿੰਨੀ ਬੇਇੱਜ਼ਤੀ ਕਰਾਈ ਉਹਨੇ? ਜੇ ਉਹ ਮੈਨੂੰ ਘਰੋਂ ਕੱਢ ਦਿੰਦੀ ਤੇ ਫੇਰ ਤੁਸੀਂ ਸਾਂਭ ਲੈਣਾ ਸੀ।
ਸੱਸ ਤੇਰੀ ਤੇ ਬੜੀ ਉੱਚੀ ਉੱਚੀ ਡਈ ਸੀ ਬੋਲਣ, ਕਹਿੰਦੀ ਮੈਂ ਤੇ ਸੰਦੀਪ ਦੀ ਨਾ ਖਾਤਰਦਾਰੀ ਕਰਕੇ ਆਉਣੀ ਹੈ ਚੰਗੀ ਤਰ੍ਹਾਂ ਹੀ।
ਮੈਂ ਤੇ ਆਪੇ ਬੋਲਣਾ ਵਾ, ਤੁਹਾਨੂੰ ਇੰਨਾ ਨੀ ਕਿ ਆਣ ਕੇ ਕੋਈ ਵਧਾਈ ਦੇ ਦਾਂ ਕੋਈ, ਤੁਹਾਨੂੰ ਤਾਂ ਸਾਰਾ ਹੀ ਪੈ ਗਿਆ ਕਿ ਮੁੰਡਾ ਹੋ ਗਿਆ ਵਾ। ਲੋਕੀ ਆਣ ਕੇ ਵੇਂਦੀਆਂ ਦਾਦੀਆਂ ਚਾਅ ਕਰਦੀਆਂ ਵਾ, ਤੁਹਾਨੂੰ ਤਾਂ ਕੋਈ ਚਾਅ ਵੀ ਹੈ ਨੀ ਮੁੰਡੇ ਦਾ।
ਚੁੱਪ ਕਰ ਜਾ, ਮੈਨੂੰ ਕੋਈ ਚਾਅ ਚੂ ਨਹੀਂ ਆ। ਦਾਦੀ ਆ ਮੈਂ, ਮੈਂ ਕੋਈ ਦਾਦੀ ਨਹੀਂ ਇਹਦੀ। ਇਹਨਾਂ ਤੇ ਹੱਥ ਕੋਈ ਕਸਰ ਨਹੀਂ ਛੱਡੀ। ਮੇਰੀ ਨੂੰਹ ਵੀ ਘਰੋਂ ਕੱਢੀ ਆ। ਕਿੱਡੀਆਂ ਗੱਲਾਂ ਕਰ ਨਹੀਂ ਹੋਰ ਉਹਨੇ ਤੈਨੂੰ ਸਿਖਾ ਲਿਆ, ਤੂੰ ਜਾ ਕੇ ਸਾਡਾ ਬੇੜਾ ਗਰਕ ਕੀਤਾ ਵਾ।
ਮੰਮੀ ਉਹਨੇ ਕੱਢੀ ਆ, ਤੂੰ ਆ ਕੇ ਡਈ ਗੱਲਾਂ ਕਰਨ। ਮੈਂ ਤਾਂ ਇੱਧਰ ਆਈ ਨਹੀਂ, ਮੈਂ ਤਾਂ ਸਿੱਧੀ ਉੱਧਰ ਗਈ ਸੀ।
ਅੱਛਾ ਨਾ, ਕਿੱਡੀਆਂ ਗੱਲਾਂ ਬਣਾਉਂਦੀ ਆ।
ਨਿਕਲ ਗਈ ਨਹੁੰ ਉੱਥੇ ਤੇ ਆਖਰ ਆ ਗਈ ਆ। ਨਹੁੰ ਬੜੇ ਚੱਜ ਦੇ ਕੰਮ ਕਰਦੀ ਆ।
ਤੂੰ ਨਾ ਕੋਈ ਗੱਲ ਕਰਦੀ ਤੇ ਨਾ ਉਹ ਜਾਂਦੀ ਘਰੋਂ। ਹੁਣ ਜਾ ਕੇ ਤੇ ਕੰਮ ਕਰੋ ਮੇਰਾ।
ਤੁਹਾਨੂੰ ਸਗੋਂ ਤੇ ਖੁਸ਼ ਹੋਣਾ ਚਾਹੀਦਾ ਆ।
ਵੇਖ ਰੁਪਿੰਦਰ, ਮੈਂ ਤੇਰੇ ਆਉਣ ਤੇ ਕਦੀ ਦੁਖੀ ਨਹੀਂ ਹੋਈ ਤੇ ਨਾ ਮੈਂ ਹੁਣ ਦੁਖੀ ਆ, ਪਰ ਮੈਂ ਤੈਨੂੰ ਇਹ ਚੀਜ਼ ਸਮਝਾਉਣਾ ਚਾਹੁੰਦੀ ਆ ਵੀ ਜਦੋਂ ਵੀ ਪੇਕੇ ਆਈਏ ਨਾ, ਖੁਸ਼ੀ-ਖੁਸ਼ੀ ਭਾਵੇਂ ਸੌ ਵਾਰੀ ਆਈਏ, ਪਰ ਲੜ ਕੇ ਨਹੀਂ ਆਈਦਾ ਹੁੰਦਾ।
ਪੁੱਤ, ਸੱਸ ਤੇਰੀ ਕੋਈ ਏਦਾਂ ਕਰਨ ਲੱਗ ਪਈ ਆ? ਪਹਿਲਾਂ ਤਾਂ ਤੇਰੇ ਕਹਿਣੇ ਤੇ ਚੱਲਦੀ ਹੁੰਦੀ ਸੀ ਨਾ, ਹੁਣ ਕੋਈ ਏਦਾਂ ਕਰਦੀ ਆ ਉਹ? ਕੀ ਹੋਇਆ ਹੁਣ? ਹੁਣ ਦੱਸ ਨਾ ਕੀ ਗੱਲ ਹੋਈ? ਰੁਪਿੰਦਰ ਪੁੱਤ, ਸੁਣ ਮੇਰੀ ਗੱਲ, ਘਰ ਤੇਰਾ ਉਹੋ ਹੀ ਰਹਿਣਾ ਵਾ ਤੇ ਉੱਥੇ ਤੈਨੂੰ ਜਾਣਾ ਹੀ ਪੈਣਾ ਵਾ। ਇੱਥੇ ਹੁਣ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿਣੀਆਂ।
ਅੱਗੇ ਰੁਪਿੰਦਰ ਹੈਗੀ ਸੀ, ਵਾਹਵਾ ਸਾਰਾ ਕੰਮ ਕਰ ਲੈਂਦੀ, ਹੁਣ ਮੈਨੂੰ ਕੰਮ ਕਰਨਾ ਪੈਂਦਾ ਵਾ। ਇਹ ਵੀ ਗਰਮੀਆਂ 'ਚ ਮੇਰੇ ਪੀੜ ਹਟੀ ਰਹੀ ਆ, ਹੁਣ ਸਿਆਲਾਂ ਦੇ ਦਿਨ ਨੇ, ਫੇਰ ਚੂਲੇ ਤੇ ਪੀੜ ਹੋਣ ਡੈ ਪਈ ਜਿਹੜੀ ਸੱਟ ਲੱਗੀ ਸੀ।
ਮਾਤਾ ਬੈਠੀ ਆ?
ਆਹੋ ਬੈਠੀ ਆ। ਅੱਜ ਆਹ ਖਾ ਲਿਆ।
ਰੋਟੀ ਪਾਣੀ ਖਾਧਾ ਵਾ? ਮੈਂ ਆਇਆ ਤੇਰੇ ਵੱਲ ਕੰਮ।
ਕੀ ਕੰਮ ਆ?
ਪੈਸੇ ਚਾਹੀਦੇ ਸੀ ਮੈਨੂੰ ਹਜ਼ਾਰ ਦੋ ਹਜ਼ਾਰ ਰੁਪਈਆ।
ਮੇਰੇ ਕੋਲ ਹੈ ਨਹੀਂ ਕੋਈ ਵੀ ਪੈਸਾ। ਤੂੰ ਤੇ ਪਖੰਡ ਫੜ ਲਿਆ ਵਾ, ਰੋਜ਼ ਦਿਹਾੜੀ ਤੂੰ ਪੈਸੇ।
ਰੋਜ਼ ਦਿਹਾੜੀ ਕਿੱਥੇ ਦੱਸ, ਹਫਤਾ ਹੋ ਗਿਆ ਤੁਹਾਡੇ ਕੋਲ ਪੈਸੇ ਮੰਗਿਆ ਨੂੰ।
ਅੱਛਾ, ਹਫਤਾ ਹੋ ਗਿਆ ਵਾ, ਇੱਕ ਦਿਨ ਵੀ ਨਹੀਂ ਤੂੰ ਭੰਨਦਾ।
ਉਹ ਮੈਂ ਦਿਨ ਭੰਨ ਲੈਣਾ ਵਾ, ਤੁਸੀਂ ਮੈਨੂੰ ਰੁਪਈਆ ਦੋ ਹਜ਼ਾਰ ਦਿਓ, ਮੈਨੂੰ ਲੋੜ ਵਾ।
ਮੇ ਮੇਰੇ ਕੋਲ ਹੈ ਨਹੀਂ ਪੈਸਾ ਕੋਈ ਵੀ।
ਹਰ ਵਾਰੀ ਇਹੋ ਥੋੜਾ ਹੁੰਦਾ ਵੀ ਮੈਂ ਖਾਣ ਹੀ ਜਾਣਾ ਵਾ।
ਤੇ ਖਾਣ ਹੀ ਜਾਣਾ, ਹੋਰ ਤੂੰ ਕੀ ਕਰਨ ਜਾਣਾ ਵਾ?
ਉਹ ਮੈਨੂੰ ਕੰਮ ਵਾ ਚਾਹੀਦੇ ਮੈਨੂੰ ਦੋ ਕੁ ਹਜ਼ਾਰ ਰੁਪਈਆ।
ਕੰਮ ਤੈਨੂੰ ਬਹੁਤ ਆ, ਮੈਨੂੰ ਪਤਾ ਜਿਹੜਾ ਤੈਨੂੰ ਕੰਮ ਵਾ, ਮੈਨੂੰ ਸਾਰਾ ਪਤਾ ਵਾ। ਉਹਨੂੰ ਜਾ ਕੇ ਤੇ ਲਿਆ ਜਿਹਨੂੰ ਕੱਢਿਆ ਵਾ।
ਉਹ ਤੇਰੇ ਕੋਲ ਹੈਗੇ ਆ, ਪੈਨਸ਼ਨ ਆਈ ਹੈ ਨਾ ਤੇਰੀ, ਚੁੱਪ ਕਰਕੇ ਮੈਨੂੰ ਦੋ ਹਜ਼ਾਰ ਰੁਪਈਆ ਦੇ।
ਮੇਰੀ ਪੈਨਸ਼ਨ ਨਹੀਂ ਆਈ ਕੋਈ, ਪੈਨਸ਼ਨ ਪਾਸ਼ਨ ਹੈ ਨਹੀਂ। ਚੱਲ ਤੁਰਿਆ ਚੱਲ, ਕਿੱਦਾਂ ਇਹਨੇ ਪਖੰਡ ਫੜੇ।
ਨਹੀਂ ਤੇਰੇ ਕੋਲ ਹੈਗੀ ਤੇ ਫਿਰ ਪੈਲੀ ਮੇਰੇ ਨਾਂ ਕਰ।
ਅੱਛਾ, ਪੈਲੀ ਤੇਰੇ ਨਾਂ ਕਰਾਂ ਤੇ ਤੂੰ ਇਰਾਦਾ ਵੀ ਮੈਂ ਵੇਚ ਲਾਂ ਸਾਰਾ ਕੁਛ ਹੀ। ਅੱਗੇ ਰਹਿਣ ਕੀ ਦਿੱਤਾ ਵਾ? ਦਸ ਲੱਖ ਤੇ ਅੱਗੇ ਤੂੰ ਚੁੱਕਿਆ ਵਾ।
ਤੇ ਫਿਰ ਮੈਂ ਹੋਰ ਚੁੱਕ ਲਿਆਉਣੇ ਆ, ਫਿਰ ਚੰਗੇ ਰਹੋਗੇ।
ਅੱਛਾ, ਤੂੰ ਚੋਰੀ ਲੈ ਆਇਆ ਸੀ ਦਸ ਲੱਖ, ਹੁਣ ਨਹੀਂ ਦਿੰਦਾ ਉਹ। ਹੁਣ ਅਸੀਂ ਕਿਹਾ ਉਹਨੂੰ
ਜਦੋਂ ਪੈਲੀ ਮੇਰੀ ਆ ਤੇ ਦਊਗਾ
ਕਿਹਾ ਦਊਗਾ ਤੈਨੂੰ, ਇੰਨੀ ਵੀ ਨਾ ਤੈਨੂੰ ਦਈ ਜਾਣੇ ਨੇ ਪੈਸੇ।
ਰੁਪਈਆ ਦੋ ਹਜ਼ਾਰ ਰੁਪਈਆ। ਇਹ ਨਾ ਹੋਵੇ ਰੁਪਈਆ।
ਅੱਛਾ, ਕੀ ਹੋ ਜਾਊਗਾ ਹੋਰ? ਮੈਨੂੰ ਨਹੀਂ ਪਤਾ ਕਿੱਥੋਂ ਮੰਗਣੇ ਆ। ਜਿਹਨਾਂ ਤੈਨੂੰ ਲਾਇਆ ਨਾ ਉਹਨਾਂ ਕੋਲ ਮੰਗ।
ਉਹ ਨਸ਼ੇ ਦੇ ਲਾਉਣ ਵਾਲੀਆਂ ਵੀ ਤੁਸੀਂ ਜੇ, ਉਹ ਬਾਹਰੋਂ ਆ ਕੇ ਲਾਇਆ ਕਿਸੇ ਨੇ?
ਅਸੀਂ ਨਹੀਂ ਲਾਇਆ, ਤੂੰ ਆਪੇ ਜਾ ਕੇ ਤੇ ਜਿਨ੍ਹਾਂ ਨਾਲ ਲੱਗਾ ਮੈਨੂੰ ਪਤਾ ਵਾ, ਜਿਨ੍ਹਾਂ ਨਾਲ ਜਾ ਕੇ ਬਹਿੰਦਾ ਰਿਹਾ ਵਾ।
ਉਹ ਮਾਤਾ, ਐਵੇਂ ਡੰਡ ਪਖੰਡ ਨਾ ਕਰ, ਜੇ ਦੋ ਹਜ਼ਾਰ ਨਹੀਂ ਤਾਂ ਹਜ਼ਾਰ ਤੇ ਦੇ ਮੈਨੂੰ।
ਜਾ ਕੇ ਤੇ ਉਹਨੂੰ ਲਿਆ, ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰਦਾ ਰਹੋ।
ਮੈਂ ਨੀ ਗਾ ਉਹਨੂੰ ਲੈ ਕੇ ਆਉਣਾ। ਚਪੇੜ ਕਿਹਨੇ ਮਾਰੀ? ਮੈਂ ਮਾਰੀ? ਉਦੋਂ ਹੱਥ ਚੁੱਕਣ ਲੱਗਿਆ ਵੇਖ ਲੈਣਾ ਸੀ ਨਾ। ਕੁੜੀ ਦੇ ਮਗਰ ਲੱਗ ਕੇ ਤੂੰ ਚਪੇੜ ਮਾਰਤੀ ਉਹਦੇ। ਕੁੜੀ ਦੀ ਵੀ ਉਹਦਾ ਲਾਭਾ ਕਰਕੇ ਆਇਆ ਮੈਂ। ਤੂੰ ਜਾ ਕੇ ਲਿਆ ਹੁਣ, ਨਾਲੇ ਮੰਗੀ ਮਾਫੀ ਉਹ ਕੋਲ।
ਮੈਂ ਕੋ ਮਾਫੀਆਂ ਮੰਗਾ? ਗਲਤੀਆਂ ਤੁਸੀਂ ਕਰਦੇ ਜੇ ਤੇ ਮਾਫੀਆਂ ਮੈਂ ਮੰਗਾ?
ਗਲਤੀ ਮੈਂ ਕਾਹਦੀ ਕੀਤੀ ਆ? ਕੁੜੀ ਦੇ ਮਗਰ ਲੱਗ ਕੇ ਚਪੇੜ ਮਾਰੀ ਸੀ ਤੂੰ।
ਤਾਂ ਤੂੰ ਤੇ ਕੁਛ ਕਹਿੰਦਾ ਨਹੀਂ ਆ, ਮੈਂ ਹੋਈ ਮਾਰਨੀ ਆ। ਜਾ ਤੁਰਿਆ ਚੱਲ, ਮੈਂ ਨਹੀਂ ਕੁਛ ਵੀ ਦੇਣਾ ਕੋਈ ਪੈਸਾ ਪੂਆ।
ਤੂੰ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਨਹੀਂ, ਮੈਂ ਨਹੀਂ ਦੇਣੇ, ਜਾ ਜਿੱਥੇ ਮਰਜ਼ੀ।
ਤੂੰ ਇਦਾਂ ਨਹੀਂ ਘਰ ਰੋਕਣਾ।
ਅੱਛਾ, ਕਰ ਲਾ ਤੂੰ ਜੋ ਕਰਨਾ ਵਾ, ਜਿਹੜੇ ਤੂੰ ਕੰਮ ਕਰਨੇ ਕਰ ਲਾ। ਖੋਲ ਇਹਨੂੰ ਬੂਹੇ ਨੂੰ ਇੱਕ ਵਾਰੀ।
ਕਰਨਾ ਮੈਂ ਕੀ ਆ, ਅੰਦਰੇ ਰਹੇਂਗੀ ਤੂੰ ਹੁਣ।
ਕਿਉਂ ਅੰਦਰ ਕੋ ਰਹੇਂਗੀ?
ਨਹੀਂ ਤੇ ਫਿਰ ਕਾਗਜ਼ਾਂ ਦੇ ਸਾਈਨ ਕਰਕੇ ਦੇ ਮੈਨੂੰ।
ਮੈਂ ਕੋਈ ਸਿਆਣ ਸੂਣ ਨਹੀਂ ਕਰਨੀ, ਜੋ ਮਰਜ਼ੀ ਕਰਦਾ ਰਹੋ, ਕਰ ਲਾ ਜੋ ਕਰਨਾ।
ਮਰ ਫਿਰ ਅੰਦਰੇ ਹੀ, ਅੰਦਰੇ ਰਹੇਂਗੀ ਹੁਣ।
ਰਹੇਗੀ ਅੰਦਰੇ, ਕੁਛ ਨਹੀਂ ਹੁੰਦਾ ਮੈਨੂੰ, ਤੂੰ ਕਰਕੇ ਵੇਖ ਲੈ, ਮਾਰੀ ਜਾਊਂਗੀ, ਹੋਰ ਕੀ ਆ, ਚੰਗਾ ਸਿਆਪਾ ਮੁੱਕੂਗਾ, ਤੁਸੀਂ ਖੁਸ਼ ਹੋ ਜਾਓਗੇ।
ਚੱਲ ਰਹਿ ਹੁਣ ਅੰਦਰ, ਨਾਲੇ ਤੈਨੂੰ ਪਤਾ ਲੱਗੂਗਾ ਨਾ ਜੇ ਭੁੱਖੀ ਭਾਣੀ ਮਰੇਂਗੀ ਅੰਦਰ। ਵੇਖੀ ਤੂੰ ਸਾਈਨ ਕਰਦੀ ਹੈ ਕਿ ਨਹੀਂ। ਹੁਣ ਤੇ ਰੁਪਿੰਦਰ ਵੀ ਇੱਥੇ ਹੈ ਨਹੀਂ ਆ।
ਖੱਤਾ ਬਾਹਰੋਂ ਹੀ ਬੰਦ ਕਰ ਗਿਆ ਬੂਹਾ ਜਾਣ ਦਾ। ਹੈਂ ਵੇਖ ਤੂੰ, ਮੈਂ ਕੀ ਕਰਾਂ ਅੰਦਰ? ਵੇ ਲਵਲੀ, ਵੇ ਬੂਹਾ ਖੋਲ। ਨੀ ਖੱਤਾ ਬੂਹਾ ਬੰਦ ਕਰਕੇ ਤੇ ਚਲ ਗਿਆ ਵਾ, ਇਹਦਾ ਹਾਲ ਵੇਖ, ਪਤਾ ਨੀ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ। ਅੰਦਰ ਹੀ ਮੈਂ ਫਸੀ ਰਹੂੰਗੀ ਹੁਣ, ਕਿਹਨੂੰ ਆਵਾਜ਼ ਮਾਰਾਂ ਦੱਸ ਮੈਂ ਕੀ ਕਰਾਂ? ਫੋਨ ਵੀ ਹੈ ਨਹੀਂ ਇੱਥੇ ਤੇ ਬਹਿ ਕੇ ਰੋਨੀ ਇਹਦੀ ਜਾਨ ਨੂੰ, ਹੋਰ ਕੀ ਕਰਨਾ ਵਾ। ਹਾਏ ਮੈਂ ਕੀ ਕਰਾਂ ਦੱਸ, ਨਾ ਹੁਣ ਤਰਪਿੰਦਰ ਵੀ ਹੈ ਨਹੀਂ ਜਿਹਨੇ ਮੇਰੀ ਸੁਣਨੀ ਆ। ਇਹਨੇ ਕੱਤਾ ਪਤਾ ਨਹੀਂ ਕਿੱਥੇ ਚਲ ਗਿਆ ਮਾਰ ਕੇ, ਕਿੰਨਾ ਕੁ ਚਿਰ ਬੈਠੀ ਰਹੂੰਗੀ, ਸਾਰੀ ਦਿਹਾੜੀ ਅੰਦਰ ਠਰਦੀ ਰਹੂੰਗੀ। ਲਵਲੀ ਬੂਹਾ ਖੋਲ, ਮੈਂ ਰੋਟੀ ਪਾਣੀ ਨਹੀਂ ਬਣਾਉਣਾ, ਕੀ ਖਾਏਂਗਾ? ਲਵਲੀ ਨੇ ਆ ਜਾ ਇੱਧਰ। ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਕੀ ਕਰਾਂ ਦੱਸ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ। ਰੁਪਿੰਦਰ ਹੁੰਦੀ ਹੁੰਦੇ ਮੈਨੂੰ ਬੂਹਾ ਖੋਲ ਦਿੰਦੀ।
ਆਵਾਜ਼ ਬੜੀ ਆਉਣ ਡਈ ਆ, ਪਤਾ ਨਹੀਂ ਕਿੱਥੋਂ ਆਵਾਜ਼ ਆਉਣ ਡਈ ਆ। ਮੈਨੂੰ ਲੱਗਦਾ ਚਾਚੀ ਦੀ ਆਵਾਜ਼ ਆਉਣ ਡਈ ਆ। ਵੇਹਨੀ ਆ ਗਾਂਹ ਹੋ ਕੇ। ਚਾਚੀ ਦੀ ਆਵਾਜ਼ ਅੰਦਰੋਂ ਆਉਣ ਡਈ ਆ। ਵੇਖਾਂ ਭਲਾ ਕਿਤੇ ਲਵਲੀ ਮੈਨੂੰ ਪੈ ਹੀ ਨਾ ਜਾਵੇ। ਚਾਚੀ ਜੀ, ਚਾਚੀ ਜੀ, ਚਾਚੀ ਜੀ, ਬੂਹਾ ਖੋਲੋ। ਚਾਚੀ ਜੀ।
ਲਵਲੀ ਬੂਹਾ ਖੋਲ।
ਤੇ ਬੂਹਾ ਬੰਦ ਵਾ, ਪਤਾ ਨੀ ਕੀ ਗੱਲ ਵਾ। ਦਲਜੀਤ ਵੱਲ ਹੀ ਜਾਨੀ ਆ ਦਵਾ ਦਵ।
ਦਲਜੀਤ, ਡੰਗਰ ਬਾਅਦ ਚ ਬੰਨੀ, ਪਹਿਲਾਂ ਉੱਧਰ ਜਾ ਕੇ ਵੇਖ, ਬੜੀਆਂ ਆਵਾਜ਼ਾਂ ਆਉਂਦੀਆਂ, ਤੇਰੀ ਮੰਮੀ ਨੇ ਅੰਦਰ ਦੇਤਾ ਈ ਉਹ।
ਹਾਂਜੀ ਹਾਂਜੀ। ਕਿਹਨੇ ਅੰਦਰ ਦਿੱਤਾ?
ਲਵਲੀ ਨੇ ਮੈਨੂੰ ਲੱਗਦਾ ਦੇਤਾ ਈ ਉਹ।
ਉਹ ਭਾਬੀ, ਕੀ ਕਹਿੰਦੇ ਤੁਸੀਂ?
ਮੈਂ ਸੱਚੀ ਕਹਿਣ ਡਈ ਆ, ਮੰਮੀ ਤੇਰੀ ਨੂੰ ਲੱਗਦਾ ਅੰਦਰ ਦਿੱਤਾ ਵਾ।
ਦਲਜੀਤ, ਤੂੰ ਨਹੀਂ ਜਾਣਾ ਹੈਗਾ, ਦਿੱਤਾ ਅੰਦਰ ਤੇ ਦਿੱਤਾ ਰਵੇ।
ਪਰ ਦਲਜੀਤ, ਜਾ ਕੇ ਵੇਖਣਾ ਤਾਂ ਬਣਦਾ ਹੀ ਆ ਨਾ।
ਉਹ ਭੈਣ ਜੀ, ਮੈਂ ਕੀ ਗੱਲ ਹੋਈ ਉੱਥੇ?
ਜੋ ਵੀ ਹੋਇਆ ਵਾ ਨਾ, ਹੋਇਆ ਰਹਿਣ ਦੇ, ਉਹ ਬਹੁਤ ਚੰਗੀਆਂ ਕਰਦੇ ਸਾਡੇ ਨਾਲ।
ਪਰ ਦੀਦੀ, ਮਾਂ ਵਾ ਦੀ ਬਣਦਾ ਵੇਖਣਾ ਜਾ ਕੇ। ਮੈਂ ਤੇ ਬੂਹਾ ਖੜਕਾ ਕੇ ਵੇਖ ਲਿਆ ਵਾ, ਪਰ ਮੇਰੇ ਕੋਲ ਨੀ ਬੂਹਾ ਖੁੱਲਿਆ।
ਭੈਣ, ਚੱਲ ਚਲੀਏ, ਤੂੰ ਵੀ ਮੇਰੇ ਨਾਲ ਚੱਲ।
ਵੇ ਭਰਾਵਾ, ਅਸੀਂ ਨੀ ਗਾ ਜਾਣਾ ਹੈਗਾ। ਜਦੋਂ ਮਾਂ ਨਹੀਂ ਸਾਡੀ ਬਣਦੀ ਹੈਗੀ ਤੇ ਤੂੰ ਉੱਥੇ ਜਾ ਕੇ ਕੀ ਵੇਖਣਾ ਵਾ? ਥੋੜਾ ਕਲੇਸ਼ ਕਰਕੇ ਗਈ ਇੱਥੇ।
ਉਹ ਤੈਨੂੰ ਪਤਾ ਨਹੀਂ ਹੈ ਲਵਲੀ ਦਾ, ਨਸ਼ੇ 'ਚ ਬੰਦਾ ਕੁਝ ਵੀ ਕਰ ਸਕਦਾ ਵਾ। ਕੱਲੀ ਹੈਗੀ ਉੱਥੇ ਉਹ।
ਵੇ ਕੱਲੀ ਆ ਤੇ ਰਹਿਣ ਦੇ, ਮੈਂ ਤਾਂ ਨਹੀਂ ਉਹ ਜਾਣਾ ਹੈਗਾ।
ਦਲਜੀਤ, ਇਹਨਾਂ ਦਾ ਹੋ ਗਿਆ ਦਿਮਾਗ ਖਰਾਬ, ਤੂੰ ਚੱਲ ਮੇਰੇ ਨਾਲ।
ਭੈਣ, ਆ ਚੱਲੀਏ ਨਾਲ, ਮੇਰੇ ਨਾਲ ਆ ਤੂੰ।
ਆਹੋ, ਤੂੰ ਮੇਰੀ ਵੀ ਨਾਲ ਬੇਇੱਜ਼ਤੀ ਕਰਾ।
ਓਏ ਆ ਜਾ, ਦੇਖੀਏ ਸਹੀ ਭਲਾ ਕੀ ਗੱਲ ਹੋਈ ਆ।
ਆ ਜਾਓ, ਆ ਜਾਓ।
ਬੂਹਾ ਤੇ ਬੰਦ ਆ ਬਾਹਰੋਂ, ਇੱਧਰ ਵਾਲਾ ਕਿੱਦਾਂ?
ਇੱਧਰ ਵਾਲਾ ਵੇਖ ਭਲਾ।
ਇਹ ਵੀ ਬੰਦ ਵਾ।
ਚਾਬੀ ਵੇਖ ਕਿੱਥੇ ਆ।
ਚਾਬੀ ਕੀਤਾ ਉਹ ਨਾਲ ਜੋ ਲੈ ਗਿਆ।
ਚਾਬੀ ਪਾਣੀ ਉਹ ਗਮਲਿਆਂ 'ਚ ਰੱਖਦੇ ਹੁੰਦੇ ਸੀ, ਪਤਾ ਨਹੀਂ ਕਿੱਥੇ ਹੀ ਉਹ। ਭੈਣ, ਇੱਥੇ ਹੈ ਨਹੀਂ ਕਿਤੇ ਵੀ।
ਦਲਜੀਤ, ਮੈਂ ਤਾਂ ਨਹੀਂ ਚੱਲੀਏ ਘਰ ਨੂੰ, ਉਹਨੇ ਆ ਕੇ ਤੇ ਫੇਰ ਸਾਡੇ ਦੁਆਲੇ ਹੋਣਾ ਵਾ।
ਲੈ ਦੀਦੀ, ਮੰਮੀ ਨੂੰ ਤਾਂ ਕੱਢ ਲੈ ਅੰਦਰ।
ਉਹ ਭੈਣ, ਮੰਮੀ ਅੰਦਰ ਵਾ।
ਮੰਮੀ ਅੰਦਰ ਵਾ ਤੇ ਕੀ ਕਰੀਏ ਅੰਦਰ ਵਾ ਤੇ?
ਉਹ ਜੇ ਉਹ ਨਹੀਂ ਚੰਗੇ, ਆਪੇ ਉਦਾਂ ਦੇ ਹੋ ਜਾਣਾ ਵਾ।
ਚੱਲ ਕਰਾ ਫਿਰ ਬੇਇੱਜ਼ਤੀ, ਨਾਲ ਮੇਰੀ ਵੀ ਕਰਵਾਈ।
ਉਹ ਚਾਬੀ ਤੇ ਲੱਭੋ ਪਹਿਲਾਂ, ਇੱਥੇ ਕਿਤੇ ਰੱਖਦੇ ਹੁੰਦੇ ਸੀ ਯਾਰ। ਉਧਰ ਵੇਖਾਂ ਭਲਾ, ਉਧਰ ਵੀ ਹੈਗੇ ਗਮਲੇ ਜੀ। ਇੱਥੇ ਹੈ ਨਹੀਂ ਕਿਤੇ ਵੀ।
ਆਵਾਜ਼ ਮਾਰ ਕੇ ਵੇਖ ਲਾ।
ਭੈਣ, ਆ ਲੱਭ ਗਈ ਚਾਬੀ ਆ।
ਖੋਲ ਖੋਲ ਖੋਲ।
ਪਤਾ ਨੀ ਹੁਣ ਇਹਦੀ ਇੱਕ ਉਹਦੀ ਆ। ਇਹੋ ਹੀ ਆ। ਆਜੋ ਆਜੋ। ਲੈ, ਇਹਨੂੰ ਵੀ ਤਾਲਾ ਲੱਗਾ ਵਾ।
ਮੈਂ ਤੋੜ ਦੇ
ਤੋੜ ਦੇ ਬੂਹਾ।
ਹੁਣ ਕਦਾਂ ਤੋੜਦਾ ਇਹਨੂੰ ਮੈਂ ਇੰਨੀ ਜਲਦੀ? ਮੰਮੀ, ਅੰਦਰੋਂ ਖੋਲੋ। ਇੱਥੋਂ ਬੰਦ ਵਾ ਤੇ ਉਧਰੋਂ ਵੇਖਾਂ ਭਲਾ।
ਬੂਹਾ ਤੋੜ ਦੇ। ਵੇ ਧੱਕਾ ਮਾਰ ਹਾਂ, ਟੁੱਟ ਜਾਣਾ ਵਾ।
ਉਹ ਤੇ ਸਵੇਰ ਦਾ ਅੰਦਰ ਦੇ ਗਿਆ।
ਮੰਮੀ, ਇਹ ਕਿੱਦਾਂ ਹੋਇਆ?
ਕੀ ਮੇਰੇ ਕੋਲ ਪੈਸੇ ਮੰਗਦਾ ਸੀ ਉਹ, ਹੋਣਾ ਕੀ ਸੀ ਤੇ ਮੇਰੇ ਕੋਲ ਪੈਸੇ ਹੈ ਨਹੀਂ ਕੋਈ ਵੀ, ਤੇ ਮੈਂ ਕਿੱਥੋਂ ਪੈਸੇ ਦੇਵਾਂ?
ਦਲਜੀਤ, ਓਦਾਂ ਇਹ ਨਾ ਹੈਗੀ ਅੰਦਰ ਦੇਣ ਵਾਲੀ ਆ ਵੈਸੇ।
ਤੂੰ ਤੇ ਖੁਸ਼ ਹੋ ਗਈ ਨਾ।
ਨਹੀਂ ਫੇਰ ਵੇਖ ਲਾ, ਮੈਨੂੰ ਹੀ ਪੈਣ ਡਈ ਆ।
ਮੰਮੀ, ਉਹਨਾਂ ਕੋ ਖੁਸ਼ ਹੋਣਾ ਦੱਸ ਭਲਾ। ਉਹ ਤਾਂ ਵਿਚਾਰੀ ਆਉਣ ਨਹੀਂ ਡਈ।
ਕਹਿਣ ਡਈ ਨਾ ਏਦਾਂ ਚਾਹੀ ਏਦਾਂ ਹੀ ਚਾਹੀਦਾ ਸੀ ਮੰਮੀ ਤੇਰੇ ਨਾਲ।
ਉਹ ਅੱਗੇ ਇਦਾਂ ਕਹਿੰਦੀ ਸੀ ਕਿ ਉਹਨਾਂ ਇਦਾਂ ਹੀ ਕਰਨਾ ਫੇਰ।
ਦਲਜੀਤ, ਉਹ ਰੋਟੀ ਮੰਗਦਾ ਹੋਣਾ ਵਾ, ਇਹਨੇ ਪਕਾ ਕੇ ਨਹੀਂ ਦਿੱਤੀ ਹੋਣੀ ਤੇ ਉਹਨੇ ਤਾਂ ਫਿਰ ਅੰਦਰ ਦੇਣਾ ਹੀ।
ਦਲਜੀਤ, ਰੋਟੀ ਨਹੀਂ ਮੰਗਦਾ, ਪੈਸੇ ਮੰਗਦਾ ਸੀ ਮੇਰੇ ਕੋਲ। ਆਂਦਾ ਸੀ ਚਾਹੇ ਪੈਲੀ ਅਪ- ਮੇਰੇ ਨਾਂ ਲਾ ਦੇ, ਤੇ ਪੈਲੀ ਮੈਂ ਕਿੱਦਾਂ ਲਾ ਆਂਦੀ? ਇਹਨੇ ਤੇ ਵੇਚ ਵੂਚ ਕੇ ਆ ਜਾਣਾ ਸੀ ਘਰ। ਮੈਂ ਦੱਸ ਕੀ ਕਰਦੀ?
ਨਹੀਂ ਲਾ ਦੇ ਉਹਦੇ ਨਾਂ ਪੈਲੀ, ਤਾਂ ਹੀ ਤੇ ਦਲਜੀਤ ਦੇ ਨਾਂ ਨਹੀਂ ਲਾਉਣ ਡਈ। ਲਾ ਦੇ ਉਹਦੇ ਨਾਂ ਸਾਰੀ।
ਮੈਂ ਵੀ ਫਸੀ ਆ, ਮੈਂ ਤੈਨੂੰ ਕੀ ਪਤਾ ਕੀ ਗੱਲ ਵਾ।
ਫਸੀ ਆ
ਤੇ ਗੱਲ ਦੱਸ ਹੀ ਦੇ ਕਿਹੜੀ ਗੱਲ ਵਾ।
ਜੇ ਮੈਂ ਪੈਲੀ ਲਾਤੀ ਨਾ ਤੇ ਨਾ ਤੁਹਾਡੇ ਤੇ ਛੱਡਣੀ ਇਹਨੇ ਕੋਈ ਵੀ ਨਹੀਂ ਆ, ਤੁਹਾਡੀ ਵੀ ਖਾ ਜਾਣੀ ਇਹਨੇ ਜਿੱਦਾਂ ਦਾ ਹੈਗਾ ਵਾ।
ਉਹਦੇ ਨਾਂ ਕਿਉਂ ਲਾਉਣੀ ਮੇਰੀ ਪੈਲੀ ਮੇਰੇ ਨਾਲ ਲਾ ਤੂੰ। ਹੈ ਕਿੱਥੇ ਆ ਉਹ?
ਨਾ, ਉਹ ਗੱਲ ਤੇ ਤੇ ਆਉਣਾ ਹੀ ਨਹੀਂ।
ਮੈਨੂੰ ਕੀ ਪਤਾ, ਮੈਨੂੰ ਤਾਂ ਬੰਦ ਕਰਕੇ ਚੱਲ ਗਿਆ ਵਾ। ਮੈਨੂੰ ਆਂਦਾ ਜੇ ਨਹੀਂ ਨਾ ਪੈਸੇ ਦੇਣੇ ਤੇ ਅੰਦਰੇ ਮਾਰ ਫਿਰ, ਮੈਂ ਲੱਗਾ ਕੁੰਡਾ ਮਾਰ ਦੇਣ, ਅੰਦਰੇ ਸਰੇਂਗੀ ਤੇ ਅੰਦਰੇ ਗਲੇਂਗੀ, ਇਦਾਂ ਕਹਿ ਕੇ ਚੱਲ ਗਿਆ।
ਹਾਂ ਨਹੀਂ, ਇੰਨਾ ਮੁੰਡਾ ਨਸ਼ਿਆਂ 'ਚ ਲੱਗ ਗਿਆ ਵਾ, ਇਹ ਪੈਲੀ ਵੇਚਣ ਤੱਕ ਚਲ ਗਿਆ ਵਾ।
ਤੇ ਹੋਰ ਇਦਾਂ ਹੀ ਕਾਂਡਿਆ ਵਾ ਕਿ ਤੂੰ ਤਾਂ ਵਿਚਾਰੇ ਬੂਹਾ ਖੜਕਾ ਖੜਕੂ ਕੇ ਚੱਲ ਗਈ।
ਮੈਂ ਤੇ ਚਾਚੀ ਬੜਾ ਬੂਹਾ ਖੜਕਾਇਆ,
ਉਹ ਇਹੋ ਸਾਡੇ ਲਈ ਵਿਚਾਰੀ, ਸਾਨੂੰ ਕਿੱਥੋਂ ਪਤਾ ਲੱਗਣਾ ਸੀ?
ਇਹ ਤਾਂ ਕਿੰਨਾ ਚਿਰ ਖੜਕਾਉਂਦੀ ਰਹੀ ਚਾਚੀ ਚਾਚੀ, ਤੇ ਬੂਹਾ ਕਿੱਦਾਂ ਖੋਲ ਚੰਗਾ ਹੋਇਆ ਨਾ।
ਮੈਂ ਹਾਰ ਕੇ ਫਿਰ ਦਲਜੀਤ ਵੱਲ ਗਈ, ਮੈਂ ਕਿਹਾ ਜਾ ਕੇ ਵੇਖੇ ਤੇ ਸਹੀ।
ਨਹੀਂ, ਜੇ ਉਹ ਨਾ ਵਹਿੰਦੀ ਤੇ ਫਿਰ ਅੰਦਰੇ ਹੀ ਰਹਿੰਦੀ ਨਾ।
ਅੰਦਰੇ ਹੀ ਰਹਿਣਾ ਸੀ, ਹੁਣ ਕਿੱਥੇ ਜਾਣਾ ਸੀ ਫਿਰ?
ਹੁਣ ਵੀ ਤੇ ਦਲਜੀਤ ਦੀ ਲੋੜ ਪਈ ਆ ਨਾ।
ਮੰਨਦੀ ਨਹੀਂ ਨਾ ਇਹ ਗੱਲ ਨੂੰ।
ਤੇ ਹੁਣ ਕਿੰਨੇ ਆਉਣਾ ਸੀ? ਆਪਣੇ ਹੀ ਆਉਂਦੇ ਨੇ, ਬਗਾਨੇ ਥੋੜੇ ਆਉਂਦੇ ਆ।
ਤੂੰ ਨਾ ਆਪਣੇ ਦੀ ਬਣੀ, ਠੀਕ ਹੈ ਨਾ?
ਤੇ ਤੁਸੀਂ ਤੇ- ਨਹੀਂ ਤੇ ਤੂੰ ਤੇ ਆਪਣਿਆਂ ਦੀ ਬਣੀ ਨਾ।
ਤੇ ਮੈਂ ਕੀ ਕਰਾਂ ਫਿਰ, ਮੈਂ ਤਾਂ ਫਸ ਗਈ ਦੀ ਆ ਸਾਰੇ ਪਾਸੇ।
ਉਹਦੇ ਮਾਸਾ ਜਿੰਨੇ ਪੁੱਤ ਨੂੰ ਤੂੰ ਬੱਤੀ ਬੱਤੀ ਗੱਲਾਂ ਕਰਕੇ ਆਈ ਆ, ਮੇਰਾ ਨਹੀਂ ਕੱਖ ਵੀ ਲੱਗਦਾ, ਮੈਂ ਨਹੀਂ ਜਾਣਦੀ ਕੌਣ ਵਾ, ਤੇ ਹੁਣ
ਤੇ
ਮੰਮੀ ਸਭ ਕੁਝ ਇੱਥੇ ਹੀ ਹੈ, ਠੀਕ ਹੈ ਨਾ?
ਹੁਣ ਆਪਣੇ ਦਾ ਚੇਤਾ ਆ ਗਿਆ।
ਰੱਬ ਵੇਂਦਾ ਵਾ, ਸਭ ਕੁਝ ਇੱਥੇ ਹੀ ਹੋਣਾ ਵਾ।
ਤੇ ਮੇਰਾ ਤਾਂ ਜੀਣਾ ਹਰਾਮ ਕੀਤਾ ਹੈ ਮੁੰਡੇ ਨੇ, ਤੈਨੂੰ ਕੀ ਪਤਾ।
ਉਹ ਤੈਨੂੰ ਕਹਿੰਦਾ ਕੋਣ ਇੱਥੇ ਰਹਿ, ਚੱਲ ਉਧਰ।
ਉਧਰ ਤੇ ਜਾਣਾ ਨਹੀਂ ਨਾ, ਤੇ ਰਹਿਣਾ ਇੱਥੇ ਹੀ ਆ ਫਿਰ ਵੀ।
ਜੇ ਮੈਂ ਚੱਲ ਜਾਂਗੀ ਨਾ ਤਾਂ ਕੁਛ ਨਹੀਂ ਕਰਦਾ ਰਹਿਣਾ।
ਤੇ ਨਾ ਰਵੇ, ਨਹੀਂ ਰਹਿਣਾ ਤੇ
ਜਿਹੜਾ ਮਾੜਾ ਮੋਟਾ ਉਹਨੇ ਆਪਣੇ ਪੇਕੇ ਢੋ ਦੇਣਾ ਵਾ ਤੇ ਇਹਨੇ ਇਹਨੇ ਵੇਚ ਦੇਣਾ ਵਾ।
ਤੇ ਅੱਗੇ ਚਾਚੀ ਰਹਿ ਕੇ ਗਿਆ ਵਾ ਇੱਥੇ,
ਨਹੀਂ, ਤੈਨੂੰ ਜ਼ਿਆਦਾ ਵਾ ਇਹਦਾ, ਨਾ ਰਹੂ ਤੇ ਨਾ ਰਵੇ, ਤੇਰੇ ਹੁੰਦਿਆਂ ਬਹੁਤ ਛੱਡਣ ਡਿਆ ਉਹ।
ਆ ਤੇਰੇ ਨਾਲ ਕਿੰਨਾ ਕੁ ਚੰਗਾ ਕਰਨੇ ਦੱਸ ਭਲਾ।
ਨਾ ਤੁਸੀਂ ਅੰਦਰੇ ਮੰਦੇ ਹੀ ਮਰ ਜਾਣਾ ਸੀ।
ਤੇ ਜੇ ਇਹਦੇ ਵਰਗੀ ਦਾ ਉਦਾਂ ਹੀ ਗਲ ਗੁਲ ਘੁੱਟ ਦੇ ਤੇ ਫੇਰ ਫੇਰ ਇਹਨੂੰ ਕਿੰਨੇ ਵੇਖਣਾ ਭਲਾ?
ਆਹੋ,
ਫੇਰ ਵੀ ਤਾਂ ਵੱਡਾ ਮੁੰਡਾ ਹੀ ਕੰਮ ਆਇਆ ਨਾ ਤੁਹਾਡੇ।
ਮੰਮੀ ਜੇ ਚਾਰ ਦਿਨ ਜ਼ਿੰਦਗੀ ਕੱਟਣੀ ਹੈ ਨਾ, ਚੁੱਪ ਕਰਕੇ ਨਾ ਤੇ ਮੇਰੇ ਨਾਲ ਚੱਲ, ਉਧਰ ਰਹੀ ਜਾ ਚੁੱਪ ਕਰਕੇ।
ਮੈਨੂੰ ਨਹੀਂ ਪਤਾ ਲੱਗਣਾ, ਮੈਨੂੰ ਤਾਂ ਕੁਛ ਹੋਣ ਡਿਆ ਵਾ। ਤਾਂ ਸਵੇਰ ਦਾ ਬੰਦ ਕੀਤਾ, ਮੈਨੂੰ ਤਾਂ ਚੱਕਰ ਆਉਣ ਡੇ ਆ ਸਿਰ ਨੂੰ।
ਵੇ ਦਲਜੀਤ, ਉਧਰ ਜਾਣ ਦੇ ਨਾਂ ਨਾ ਨਾ ਇਹਨੂੰ ਫੇਰ ਕੋ ਹੋਣ ਡਿਆ ਪਿਆ ਵਾ, ਇਹਨੇ ਨੀ ਗਾ ਜਾਣਾ ਉਧਰ, ਜਿੰਨਾ ਮਰਜ਼ੀ ਕਹਿ ਲਾ ਤੂੰ।
ਤੇ ਫਿਰ ਇੱਥੇ ਕੀ ਕਰੂਗੀ?
ਵੇ ਕਰਨਾ ਕੀ ਆ, ਫੇਰ ਆਪ ਨੂੰ ਸਿਆਪਾ ਕਰਨਾ ਪੈਣਾ ਵਾ ਇਹਨਾਂ ਦਾ। ਤੂੰ ਹੁਣ ਏਦਾਂ ਕਰ ਵੀ ਤੂੰ ਜਾ ਕੇ ਨਾ ਤੇ ਰੁਪਿੰਦਰ ਨੂੰ ਲਿਆ।
ਹਾਂ ਦਲਜੀਤ, ਗੱਲ ਸਹੀ ਹੈ ਦੀਦੀ ਦੀ, ਤੂੰ ਜਾ ਕੇ ਨਾ ਰੁਪਿੰਦਰ ਨੂੰ ਲਿਆ।
ਉਹਨੇ ਆਉਣਾ ਮੇਰੇ ਨਾਲ, ਪਤਾ ਕਿੰਨੀਆਂ ਗੱਲਾਂ ਕਰਦੀ ਅੱਗਿਓਂ।
ਚੱਲ ਦੋਵੇਂ ਜਾਣੀਆਂ ਹੋਣਗੀਆਂ ਨਾ ਤੇ ਰਲ ਕੇ ਉਹਨੂੰ ਸੁਧਾਰਨਗੀਆਂ।
ਨਹੀਂ ਤੇ ਇਹਨੇ ਸਾਰਾ ਕੁਝ ਵੇਚ ਸੁਰਨਾ ਦਲਜੀਤ, ਛੱਡਣਾ ਇਹਨੇ ਕੱਖ ਨਹੀਂ ਆ, ਤੇ ਮੈਨੂੰ ਓਦਾਂ ਇਹਨੇ ਅੰਦਰ ਮਾਰ ਸੁਰਨਾ ਵਾ।
ਚੱਲ ਗੱਲਾਂ ਕਰੂਗੀ ਨਾ, ਸੁਣ ਲਈ ਉਹਦੀਆਂ ਗੱਲਾਂ, ਸੁਣਨੀਆਂ ਜ਼ਰੂਰ ਵਾ ਤੂੰ। ਉਹਦੀ ਮਾਂ ਨਾਲ ਜਾ ਕੇ ਗੱਲ ਕਰੀ, ਉਹਨੇ ਆਪੇ ਘਲਾ ਦੇਣਾ ਵਾ।
ਚਲੋ ਇਦਾਂ ਕਰੋ, ਮੈਂ ਜਾਣਾ ਉਹਨੂੰ ਲੈਣ, ਠੀਕ ਹੈ ਨਾ? ਤੇ ਤੁਸੀਂ ਨਾ ਮੰਮੀ ਦੇ ਲਾਗੇ ਰਿਓ ਫਿਰ, ਉਹ ਫੇਰ ਨਾ ਆ ਜਾਏ ਕਿਤੇ।
ਲਾਗੇ ਕੀ ਲਾਗੇ ਕੀ ਰਹਿਣਾ ਵਾ, ਮੈਂ ਇਹਨੂੰ ਦਿੰਨੀ ਆ ਲੰਗਰ ਪਕਾ ਕੇ ਖਾ ਲੈ।
ਇੱਥੇ ਰਹੋ, ਠੀਕ ਹੈ ਤੁਸੀਂ?
ਕੋਈ ਨਹੀਂ, ਇੱਥੇ ਹੀ ਚਾਚੀ ਦੇ ਲਾਗੇ ਹੀ ਆ।
ਮੈਂ ਆ ਗਿਆ ਹੋਗੇ ਫਿਰ ਲੈ ਕੇ ਆਉਣਾ ਉਹਨੂੰ।
ਚੱਲ ਕੋਈ ਨਹੀਂ, ਲੈ ਆ।
ਆ ਭਾਬੀ ਤੁਸੀਂ ਬਹੁਤ ਲਾਗੇ ਤੇ ਮੈਂ ਇਹਨੂੰ ਲਿਆ ਕੇ ਦਵਾਂ ਰੋਟੀ ਰਾਟੀ ਪਕਾ ਕੇ।
ਸਵੇਰ ਦੀ ਤਾਂ ਰੋਟੀ ਵੀ ਨਹੀਂ ਪਕਾਈ।
ਚੱਲ ਕੋਈ ਨਹੀਂ, ਮੈਂ ਲਾਗੇ ਹੀ ਆ।
ਜਾ ਪੁੱਤ ਆ ਜਾ।
ਹੋਰ ਸੁਣਾਓ ਮਾਸੀ, ਠੀਕ ਠਾਕ ਜੀ?
ਠੀਕ ਠਾਕ ਬਾਊ, ਤੂੰ ਸੁਣਾ?
ਹਾਂਜੀ ਵਧੀਆ, ਠੀਕ ਠਾਕ।
ਕਿੱਥੇ ਗਏ ਰੁਪਿੰਦਰ?
ਇੱਥੇ ਹੀ ਆ, ਰੁਪਿੰਦਰ ਵੀ ਅੰਦਰ ਹੀ ਹੋਣੀ ਆ।
ਠੀਕ ਆ। ਤੇ ਮਾਸੀ ਜੀ, ਮੈਂ ਤੁਹਾਡੇ ਨਾਲ ਇਹੀ ਗੱਲ ਕਰਨ ਆਇਆ ਸੀ ਵੀ ਤੁਹਾਨੂੰ ਪਤਾ ਵਾ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਮਾੜੀ ਮੋਟੀਆਂ, ਤੁਹਾਨੂੰ ਸਮਝਾਓ ਇਦਾਂ ਨਾ ਕਰੇ, ਇਦਾਂ ਘਰ ਨਹੀਂ ਚੱਲਦੇ ਹੁੰਦੇ।
ਹਾਂਜੀ। ਪੁੱਤ ਮੈਂ ਤਾਂ ਸਮਝਾਉਂਦੀ ਆ, ਪਰ ਤੁਸੀਂ ਵੀ ਤਾਂ ਆਪਣੇ ਭਰਾ ਨੂੰ ਸਮਝਾ ਸਕਦੇ ਕਿ ਨਹੀਂ? ਹੁਣ ਉਹ ਇੰਨੇ ਨਸ਼ੇ ਪੱਤੇ ਕਰਦਾ ਵਾ ਤੇ ਕਿੱਦਾਂ ਸ- ਸਰੂਗਾ ਕੰਮ ਕੁੜੀ ਦਾ?
ਹੁਣ ਤੁਹਾਨੂੰ ਪਤਾ ਗਲਤ ਲਾਈਨ 'ਚ ਪੈ ਗਿਆ ਵਾ। ਮੈਂ ਤਾਂ ਉੱਥੇ ਵੀ ਛੱਡ ਕੇ ਆਇਆ ਨਸ਼ਾ ਛਡਾਊ ਕੇਂਦਰ ਵੀ। ਹੋ ਹੀ ਜਾਂਦੀਆਂ ਇਦਾਂ ਦੀਆਂ ਗੱਲਾਂ ਬਾਤਾਂ, ਪਰ ਇਹ ਆ ਵੀ ਹੌਲੀ ਹੌਲੀ ਨਾ ਸਮਝਾ ਲਾਂਗੇ ਉਹਨੂੰ ਆਪਾਂ।
ਪੁੱਤ ਉਹ ਵੀ ਨਿਆਣੀ ਹੁਣ ਗੁੱਸੇ ਵਿੱਚ ਆ ਜਾਂਦੀ ਆ, ਤੇ ਹੁਣ ਕੀ ਕਰੀਏ? ਹੁਣ ਉਹ ਲੈਣ ਆਊਗਾ ਤੇ ਫੇਰ ਹੀ ਮੈਂ ਗੱਲ ਕਰ ਸਕਦੀ ਆ ਨਾ। ਪੁੱਤ ਹੁਣ ਆਪਣੇ ਘਰ ਵਿੱਚ ਵੇਖ ਤੇਰੀ ਮੰਮੀ ਨੇ ਕੀ ਕੀਤਾ, ਚਪੇੜ ਮਾਰੀ ਉਹਦੇ ਮੂੰਹ ਦੇ ਉੱਤੇ ਵੱਟ ਕੇ, ਤੇ ਉਹ ਹੁਣ ਸਹਿ ਸਕਦੀ ਆ?
ਮਾਸੀ ਜੀ, ਇਦਾਂ ਗੱਲਾਂ ਦੱਸਣ ਲੱਗੀ ਹੈ ਨਾ ਤੇ ਬੜੀਆਂ ਗੱਲਾਂ ਹੋ ਜਾਂਦੀਆਂ। ਹੁਣ ਜੇ ਰੁਪਿੰਦਰ ਦੀ ਸੁਣਨੀ ਆ ਨਾ ਤੁਸੀਂ, ਇਹਨੇ ਪਤਾ ਕੀ ਕੀਤਾ ਵਾ? ਭੈਣ ਦੇ ਘਰ ਦੱਸੀ ਜਾਂਦੀ ਆ ਵੀ ਭੈਣ ਇੱਥੇ ਆਹ ਕੋ ਕਰਦੀ ਆ, ਲੱਖ ਰੁਪਈਏ ਦੀ ਗੱਲ ਚੱਲਣ ਡਈ ਘਰ ਕਿਤੇ।
ਹੂੰ। ਅੱਛਾ।
ਇਹਨਾਂ ਕਿਤੇ ਲਿਆ ਸੀ, ਜਦੋਂ ਕਿਤੇ ਵਾਪਸ ਕਰਤਾ ਵਾ, ਉਹਦੀ ਸੱਸ ਨੂੰ ਉਹੀ ਗੱਲਾਂ ਦੱਸੀ ਜਾਂਦੀ ਆ।
ਹੂੰ।
ਮੰਨ ਲਓ ਵੀ ਨਿਆਣੇ ਹੋ, ਭੈਣਾਂ ਦੇ ਘਰ ਵਸਾਈ ਦੇ ਕਿ ਤੋਰੀ ਦੇ ਆ?
ਹੂੰ।
ਉਹਦੀ ਸੱਸ ਨੂੰ ਉਲਟੀਆਂ ਗੱਲਾਂ ਦੱਸਦੀ ਆ। ਇਹ ਗੱਲਾਂ ਚੰਗੀਆਂ ਵਾ?
ਪਰ ਪੁੱਤ ਉਹ ਤਾਂ ਮੈਂ ਸਮਝਾਉਂਦੀ ਆ ਉਹਨੂੰ, ਪਰ ਤੇਰੀ ਮੰਮੀ ਦਾ ਫਰਜ਼ ਨਹੀਂ ਮੰਨਦਾ ਉਹਦੇ ਚਪੇੜ ਮਾਰਨ ਦਾ।
ਚਲੋ ਕੋਈ ਗੱਲ ਨਹੀਂ, ਮੰਮੀ ਵੱਲੋਂ ਨਾ,
ਏਦਾਂ ਸੱਸਾਂ ਥੋੜ੍ਹੀਆਂ ਕਰਦੀਆਂ, ਏਦਾਂ ਘਰ ਵੱਸਦੇ ਆ? ਹੁਣ ਮੈਂ ਆਪਣੀ ਨੂੰਹ ਨੂੰ ਏਦਾਂ ਕਰਾਂ ਤੇ ਉਹ ਰਹੂਗੀ ਇੱਥੇ?
ਇਹ ਤੁਹਾਡੀ ਗੱਲ ਠੀਕ ਵਾ, ਮੰਮੀ ਵੱਲੋਂ ਨਾ ਮੈਂ ਮਾਫੀ ਮੰਗ ਲੈਂਦਾ। ਮੇਰੇ ਕਹਿਣ ਤੇ ਨਾ ਤੁਸੀਂ ਇੱਕ ਵਾਰੀ ਕੁੜੀ ਨੂੰ ਭੇਜ ਦਿਓ,
ਚੱਲ ਪੁੱਤ ਕੋਈ ਨਹੀਂ, ਮੈਂ ਉਹਨੂੰ ਪੁੱਛਣੀ ਆ ਤੇ ਕਰਨੀ ਉਹਦੇ ਨਾਲ ਗੱਲ, ਵੇਖਨੀ ਆ ਮੈਂ ਉਹਨੂੰ ਫਿਰ ਸਮਝਾਉਂਦੀ ਆ।
ਸਮਝਾਇਓ।
ਕੋਈ ਨਹੀਂ, ਮੈਂ ਚਾਹ ਲੈ ਕੇ ਆਵਾਂ ਨਾਲੇ। ਰੁਪਿੰਦਰ ਹੁਣ ਪੁੱਤ ਉਹ ਆਇਆ ਵਾ ਜੇਠ ਤੇਰਾ, ਤੇ ਹੁਣ ਏਦਾਂ ਨਾ ਕਰ ਤੇ ਚੱਲ ਜਾ। ਹੁਣ ਉਹ ਮਾਫੀਆਂ ਮੰਗਣ ਡੇ ਆ, ਕੀ ਕਰਾਂ ਹੁਣ? ਮੈਂ ਸਾਰੀ ਗੱਲ ਉਹਦੇ ਨਾਲ ਕੀਤੀ ਆ।
ਮੰਮੀ ਵੇਖ ਤੇ ਲਿਆਈ ਆ ਮੈਂ ਵੀ ਆਉਂਦਿਆਂ ਨੂੰ, ਪਰ ਕੀ ਕਰਾਂ ਹੁਣ, ਮੈਂ ਕਿੱਦਾਂ ਜਾਵਾਂ ਉਹਨਾਂ ਦੇ ਨਾਲ?
ਹੂੰ। ਧੀਏ ਜਿੱਦ ਨਾ ਕਰ, ਹੁਣ ਮੇਰੀ ਇੱਜ਼ਤ ਰੱਖ। ਹੁਣ ਉਹ ਆਇਆ ਵਾ ਤੇ ਮਾਨਤਾ ਨਹੀਂ ਕੋਈ ਕਰਦਾ ਵਾ।
ਮੰਮੀ ਤੁਸੀਂ ਤੇ ਇੱਕੋ ਗੱਲ ਕਰੀ ਜਾਂਦੇ ਆ ਵੀ ਉਹਦੇ ਨਾਲ ਚੱਲ ਜਾ ਚਾਹੇ ਕਿੱਦਾਂ ਆ, ਤੇ ਅਗਲਿਆਂ ਨੇ ਫੇਰ ਵੀ ਉਹ ਗੱਲਾਂ ਕੀਤੀਆਂ। ਘਰੋਂ ਤਾਂ ਕੋਈ ਨਹੀਂ ਨਾ ਆਇਆ ਹੈਗਾ, ਚਾਹੇ ਤੇ ਮੰਮੀ ਨਾਲ ਆਉਂਦੇ, ਜਿਨ੍ਹਾਂ ਨੇ ਸਾਰੀ ਗਲਤੀ ਕੀਤੀ ਉਹ ਤੇ ਨਾਲ ਆਏ ਨਹੀਂ।
ਪੁੱਤ ਉਹਨੇ ਆਪਣੀ ਮਾਂ ਵੱਲੋਂ ਵੀ ਮਾਫੀ ਮੰਗ ਲਈ ਆ, ਉਹਨੇ ਲਵਲੀ ਵੱਲੋਂ ਵੀ ਕਿਹਾ ਵੀ ਸਮਝਾਊਂਗਾ, ਅਸੀਂ ਦਵਾਈ ਵੀ ਖਵਾਈ, ਬੜਾ ਕੁ ਕੀਤਾ। ਉਹਨਾਂ ਨੂੰ ਕਿਹੜੀ ਘੱਟ ਔੜਦੀ ਆ।
ਮੰਮੀ ਲਵਲੀ ਦੀ ਤੁਸੀਂ ਗੱਲ ਹੀ ਛੱਡੋ ਹੁਣ, ਉਹਨਾਂ ਨੂੰ ਤੁਸੀਂ ਕੀ ਸਮਝਾਓਗੇ?
ਹੂੰ।
ਉਹ ਤਾਂ ਹੁਣ ਨਾ ਸਾਰਾ ਕੁਝ ਵੇਚਣ ਵੱਲ ਧਿਆਨ ਹੋ ਗਿਆ ਉਹਨਾਂ ਦਾ, ਕਦੀ ਕੋਈ ਚੀਜ਼ ਲੈ ਜਾਂਦੇ, ਕਦੀ ਕੋਈ। ਹੁਣ ਤਾਂ ਨਾ ਇੱਕ ਦਿਨ ਸੈੱਟ ਨੂੰ ਵੀ ਹੱਥ ਲਾ ਲਿਆ ਸੀ ਵੀ ਮੈਂ ਇਹ ਆਹ ਲੈ ਜਾਣਾ, ਉਹ ਤੇ ਫੜ ਫੁੜ ਕੇ ਮੈਂ ਰੱਖਿਆ ਵਾ, ਨਹੀਂ ਤੇ ਉਹ ਵੀ ਲੈ ਜਾਂਦੇ ਤੇ ਕੀ ਮੇਰੇ ਕੋਲ ਰਹਿਣਾ ਸੀ।
ਕੋਈ ਨੀ ਪੁੱਤ, ਮੈਂ ਹੁਣ ਜੇਠ ਤੇਰੇ ਨੂੰ ਸਮਝਾਤਾ ਵਾ, ਉਹ ਆਂਦਾ ਮੈਂ ਸਾਰਾ ਕੁਛ ਉਹਨੂੰ ਕਹਿ ਦੂੰਗਾ। ਤੂੰ ਹੁਣ ਮੇਰੀ ਧੀ ਜਿੱਦ ਨਾ ਕਰ ਤੇ ਚੱਲ ਜਾ ਹੁਣ ਮੇਰੇ ਪੁੱਤ, ਮੇਰਾ ਵੀ ਮਾਨ ਤਾਨ ਰੱਖ ਲਾ। ਘਰ ਆਇਆ ਏਦਾਂ ਨਹੀਂ ਕਰੀਦਾ ਹੋਈਦਾ।
ਚੱਲ ਕੋਈ ਗੱਲ ਨਹੀਂ ਆ, ਜੇ ਤੁਸੀਂ ਕਹਿੰਦੇ ਆ ਨਾ ਤੇ ਫਿਰ ਕੋਈ ਨਹੀਂ, ਚੱਲ ਜਾਂਦੀ ਆ ਇੱਕ ਵਾਰ।
ਉੱਠ ਮੇਰੀ ਧੀ ਹੁਣ। ਆਹੋ।
ਤੇ ਪਰ ਜੇ ਬਾਅਦ ਚ ਉਹਨਾਂ ਨੇ ਕੋਈ ਗੱਲਬਾਤ ਕੀਤੀ ਨਾ ਤੇ ਫਿਰ ਤੁਹਾਨੂੰ ਉੱਥੇ ਆਉਣਾ ਪੈਣਾ ਜੇ।
ਚੱਲ ਉੱਠ ਮੇਰੀ ਧੀ, ਉਹ ਉਡੀਕਣ ਡਿਆ ਬਾਹਰ। ਕੋਈ ਨੀ, ਫਿਰ ਮੈਂ ਪੁੱਛ ਲਾਂਗੀ ਆਪੇ ਸਾਰਾ ਕੁਛ। ਤੂੰ ਹੁਣ ਹੁਣ ਤੇ ਚੱਲ ਤੂੰ ਮੇਰੀ ਧੀ, ਚੱਲ ਉੱਠ, ਏਦਾਂ ਨੀ ਕਰੀਦਾ, ਉਡੀਕਦਾ ਬਾਹਰ।
ਚਲੋ ਠੀਕ ਆ,
ਆ ਜਾ।
ਠੀਕ। ਨਹੀਂ ਹੁਣ ਮਾਫੀਆਂ ਡਏ ਆ ਮੰਗਣ, ਜੇ ਪਹਿਲਾਂ ਹੀ ਮੰਨ ਜਾਂਦੇ ਤੇ ਫਿਰ ਕਿਹੜੀ ਗੱਲ ਸੀ, ਹੁਣ ਵੀ ਤੇ ਲੈਣ ਆਏ ਆ ਮਗਰ। ਚੱਲ ਕੋਈ ਗੱਲ ਨਹੀਂ ਆ, ਹੁਣ ਮੰਮੀ ਵੀ ਬਹੁਤਾ ਕਹੀ ਜਾਂਦੇ ਆ, ਚਲੀ ਜਾਂਦੀ ਆ, ਫੇਰ ਐਵੇਂ ਕਹਿਣਗੇ ਲੈ ਉਦੋਂ ਨਾਲ ਗਈ ਨਹੀਂ ਆ, ਤੇ ਹੁਣ ਦੱਸ ਜੇ ਅਗਲੇ ਫਿਰ ਨਾ ਹੀ ਲੈਣ ਤੇ ਫਿਰ ਕੀ ਕਰੇਂਗੀ? ਪਾਉਂਦੀ ਆ ਕੱਪੜੇ।
ਚੰਗਾ ਮਾਸੀ।
ਚੰਗਾ ਪੁੱਤ, ਚੰਗਾ, ਆਪਣੇ ਘਰ ਜਾਣਾ, ਠੀਕ ਆ?
ਚੰਗਾ ਮੰਮੀ।
ਖੁਸ਼ ਖੁਸ਼ ਰਿਹਾ ਕਰ, ਕੋਈ ਨੀ, ਮੈਂ ਤੇਰੇ ਨਾਲ ਹੀ ਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ।
ਦੇਖੋ ਮੰਮੀ, ਹੁਣ ਤੇ ਰੁਪਿੰਦਰ ਚਲ ਗਈ ਆ ਤੇ ਤੁਸੀਂ ਆਪ ਸਿਆਣੇ ਜੇ, ਤੁਸੀਂ ਕਿਉਂ ਪੈਸੇ ਲੈਂਦੇ ਰਹੇ?
ਪੁੱਤ ਹੁਣ ਮੈਨੂੰ ਕੀ ਪਤਾ ਸੀ ਇਹਨੇ ਐਡਾ ਵੱਡਾ ਇਲਜ਼ਾਮ ਲਾ ਦੇਣਾ ਬਾਅਦ ਵਿੱਚ। ਮੈਂ ਕਿਹੜੇ ਮੰਗਦੀ ਰਹੀ ਉਹਦੇ ਕੋਲੋਂ।
ਜਿੱਦਾਂ ਵੀ ਆ ਨਾ, ਤੁਸੀਂ ਸਗੋਂ ਸਮਝਾਇਆ ਹੀ ਕਰੋ, ਗਾਂਹ ਵਾਸਤੇ ਵੀ ਆਪਣਾ ਘਰ ਸਾਂਭੂਗੀ ਨਾ, ਚੰਗੀ ਰਹੂਗੀ।
ਚੱਲ ਧੀਏ, ਹੁਣ ਮੰਨ ਗਈ ਆ, ਚੱਲ ਚੱਲੀ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਹੁਣ ਤੂੰ ਵੀ।
ਮੈਨੂੰ ਤੇ ਇਹ ਆ ਵੀ ਜਦੋਂ ਪਹਿਲਾਂ ਸਾਰਾ ਕੁਝ ਸੁੱਖ ਸੀ ਉਦੋਂ ਸਾਂਭਦੀ ਹਾਂ, ਹੁਣ ਜੋ ਨਸ਼ੇ ਪੱਤਿਆਂ 'ਚ ਪੈ ਗਿਆ ਵਾ ਤੇ ਫਿਰ ਵੀ ਤੇਰਾ ਘਰ ਹੀ ਰਹਿਣਾ ਵਾ। ਹੁਣ ਵੀ ਤੇ ਸਾਂਭ, ਹੁਣ ਤੇ ਵੇਲਾ ਵਾ ਸਗੋਂ ਘਰ ਸਾਂਭਣ ਦਾ।
ਪੁੱਤ ਧੀਏ, ਇਹ ਕਰਮਾਂ ਦੀ ਗੱਲ ਹੁੰਦੀ ਆ ਧੀ ਪੁੱਤ ਦੀ, ਕੀ ਪਤਾ ਸੋਨਾ ਬਣ ਜੇ ਫੇਰ ਬਾਅਦ ਵਿੱਚ।
ਹੋਰ ਕੀ ਹੈ, ਅਸੀਂ ਤੇ ਜਦੋਂ ਇਹਨੂੰ ਵਿਆਹਿਆ ਸੀ ਸਾਰਾ ਕੁਝ ਵੇਖ ਕੇ ਹੀ ਵਿਆਹਿਆ ਸੀ ਨਾ, ਇਹ ਹੁਣ ਸਾਨੂੰ ਗੱਲਾਂ ਕਰਦੀ ਹੈ। ਤੁਸੀਂ ਮੇਰੀ ਗੱਲ ਦਾ ਧਿਆਨ ਰੱਖਿਓ, ਗਾਂਹ ਨਾ ਇਹਨੂੰ ਇੱਥੇ ਆਉਣ ਨੂੰ ਕਿਉ। ਖੁਸ਼ੀ ਖੁਸ਼ੀ ਭਾਵੇਂ ਜਿੰਨੀ ਵਾਰੀ ਮਰਜ਼ੀ ਆਵੇ। ਹੁਣ ਨਾਨਾ ਕੀ ਪਤਾ ਕੀ ਗੱਲਾਂ ਬਾਤਾਂ ਹੋਈਆਂ ਜਿਹੜੀ ਏਡੀ ਵੱਡੀ ਗੱਲ ਸੱਸ ਨੇ ਕਹੀ ਆ। ਪਹਿਲਾਂ ਤੇ ਇਹ ਕਹਿੰਦੀ ਹੁੰਦੀ ਸੀ ਮੇਰੀ ਸੱਸ ਨਾਲ ਬਣਦੀ ਬੜੀ ਆ, ਤੇ ਹੁਣ ਕੀ ਹੋ ਗਿਆ ਵਾ? ਤੁਸੀਂ ਸਮਝਾਇਆ ਕਰੋ ਥੋੜ੍ਹਾ ਜਿਹਾ।
ਕੋਈ ਨੀ ਪੁੱਤ, ਸਮਝਾਇਆ ਵਾ, ਮੰਨ ਗਈ ਆ, ਚੱਲ ਚੱਲੀ ਆ ਆਪਣੇ ਘਰ ਹੁਣ, ਉੱਥੇ ਹੀ ਜਾਣਾ ਉਹਨੇ। ਮੈਂ ਮਾਂ ਵਾਂ, ਮੈਨੂੰ ਵੀ ਦੁੱਖ ਹੁੰਦਾ ਵਾ, ਗੱਲਾਂ ਤਾਂ ਹੁੰਦੀਆਂ ਬਥੇਰੀਆਂ ਘਰਾਂ ਦੇ ਵਿੱਚ।
ਹੋਰ ਕੀ ਹੈ, ਕੋਈ ਗੱਲ ਨਹੀਂ, ਤੁਸੀਂ ਹੁਣ ਟੈਨਸ਼ਨ ਨਾ ਲਿਓ, ਆਪੇ ਸਾਰਾ ਕੁਝ ਠੀਕ ਹੋ ਜਾਣਾ ਵਾ।
ਭਾਬੀ ਤੂੰ ਕੱਢਿਆ ਇਹਨੂੰ ਬਾਹਰ?
ਕੱਢਣਾ ਨਹੀਂ।
ਭਾਬੀ ਤੂੰ ਕੱਢਿਆ ਇਹਨੂੰ ਬਾਹਰ?
ਆਹੋ, ਤੇ ਆਵਾਜ਼ਾਂ ਆਉਣਗੀਆਂ ਅੰਦਰੋਂ ਤੇ ਫਿਰ ਮੈਂ ਕੱਢਿਆ ਬਾਹਰ ਉਹਨੂੰ।
ਤੇਰਾ ਕੀ ਮਤਲਬ ਅੰਦਰ ਹੀ ਰਹਿੰਦੀ?
ਤੇ ਆਹ ਰਸੋਈ ਕੀ ਕਰਨੀ ਆ?
ਕੀ ਗੱਲ ਰੋਟੀ ਪਕਾਉਣੀ ਕੀ ਕਰਨੀ ਹੈ?
ਅੱਛਾ।
ਤੂੰ ਬਾਹਰ ਹੋ ਰਸੋਈ ਚੋਂ। ਪਹੁੰਚ ਚੱਲ।
ਕਿਉਂ ਬਾਹਰ ਕਿਉਂ ਆਵਾਂ, ਕੀ ਗੱਲ ਆ?
ਤੇਰੀ ਮੈਂ ਇੰਨੀ ਲਾਹ ਪਾ ਕਰਕੇ ਆਈ ਉੱਥੇ, ਤੈਨੂੰ ਫੇਰ ਨਹੀਂ ਲੱਗੀ?
ਤੇ ਉਹਨੂੰ ਜਿਹਨੂੰ ਅੰਦਰ ਦੇ ਕੇ ਗਿਆ ਸੀ, ਉਹਨੂੰ ਭੁੱਖੀ ਮਾਰਨਾ ਹੀ ਆ।
ਉਹ ਮਰਦੀ ਤੇ ਮਰ ਲੈਣ ਦਿੰਦੇ ਉਹਨੂੰ, ਤੁਸੀਂ ਕਾਹਲੀ ਆਏ ਇੱਥੇ?
ਤੇ ਕੀ ਗੱਲ, ਆਉਣਾ ਨਹੀਂ ਆ?
ਤੁਸੀਂ ਬਾਹਰ ਹੋ, ਚਲੋ।
ਲੈ ਹੈ ਤੇਰਾ ਦਿਮਾਗ ਖਰਾਬ ਜਰਾ।
ਨਹੀਂ, ਹਾਂ ਹਾਂ, ਕੀ ਕੰਮ ਹੋਇਆ ਬਾਹੋਂ ਫੜ ਕੇ ਤੇ ਖਿੱਚ ਕੇ?
ਇਹਨਾਂ ਨੂੰ ਚਾਬੀ ਕਿੱਥੋਂ ਲੱਭੀ ਪਹਿਲਾਂ ਮੈਨੂੰ ਇਹ ਦੱਸੋ।
ਤੇ ਲਵਲੀ ਜਿੱਥੋਂ ਮਰਜ਼ੀ ਲੱਭੀ ਹੋਵੇ ਹਾਂ, ਤੇ ਕੱਢਣਾ ਨਹੀਂ ਬਾਹਰ।
ਜਿਹੜੀਆਂ ਰੋਟੀਆਂ ਪਕਾ ਪਕਾ ਦੇਣ ਦੀ ਇਹਨੂੰ, ਪੈਸੇ ਦੇਣ ਵਾਲੀ ਇਹਨੂੰ ਗਸ਼ ਪੈ ਜਾਂਦੀ ਆ।
ਤੇ ਕਿੱਥੋਂ ਦੇਈ ਜਾਵੇ ਤੈਨੂੰ ਪੈਸੇ ਉਹ?
ਤੇ ਜਦੋਂ ਮੇਰੇ ਕੋਲ ਮੰਗਦੀਆਂ ਰਹੀਆਂ ਇਹ, ਉਦੋਂ ਕਿੱਥੋਂ ਹੁੰਦੇ ਰਹੇ ਆ?
ਤੇ ਉਦੋਂ ਤੂੰ ਨੌਕਰੀ ਕਰਦਾ ਸੀ, ਤੇਰੇ ਕੋਲ ਮੰਗਦੀਆਂ ਸੀ, ਉਹਨੂੰ ਕਿੱਥੋਂ ਆਉਣ ਡੇ ਆ?
ਉਹ ਤੂੰ ਤੇ ਸਾਡੇ ਘਰ ਦੇ ਵਿੱਚ ਨਾ ਹੀ ਆਇਆ ਕਰ ਤੇ ਚੰਗਾ ਵਾ, ਸਾਰੇ ਪੁਆੜੇ ਤੇਰੇ ਹੀ ਆ।
ਆਹੋ, ਮੇਰੇ ਹੀ ਪਵਾੜੇ ਆ ਸਾਰੇ।
ਤੇ ਤੂੰ ਤਾਂ ਪੂਰਾ ਪ੍ਰਬੰਧ ਪੀਂਦਾ ਸੀ ਮੈਨੂੰ ਮਾਰਨ ਦਾ, ਤੂੰ ਤਾਂ ਕੋਈ ਕਸਰ ਨਹੀਂ ਛੱਡੀ ਮੈਨੂੰ ਮਾਰਨ ਤੇ। ਜੇ ਮਾਰੀ ਜਾਵੇ ਤੇ ਚੰਗਾ ਹਾਂ ਮੁੱਕੇ ਦਾ।
ਇਹਨੇ ਤੇ ਇਹੋ ਹੀ ਕੰਮ ਕੀਤਾ ਸੀਗਾ। ਜੇ ਅਸੀਂ ਨਾ ਨਾ ਬੂਹਾ ਖੋਲਦੇ ਤੇ ਤੂੰ ਨਹੀਂ ਅੱਜ ਲੱਭਣਾ।
ਉਹ ਮੈਨੂੰ ਕੋਈ ਵੀ ਨਹੀਂਗਾ ਚਾਹੀਦਾ, ਮੈਨੂੰ ਪੈਲੀ ਚਾਹੀਦੀ ਆ। ਇਹਨੂੰ ਕਹਿ ਪੈਲੀ ਮੇਰੇ ਨਾਂ ਕਰ ਜੇ ਬਚਣਾ ਵਾ ਤੇ।
ਕਾਹਦੇ ਵਾਸਤੇ ਪੈਲੀ ਲਾਵੇ ਉਹ ਨਾ? ਜਿੱਦਣ ਦਲਜੀਤ ਦੇ ਨਾਂ ਲਾਉਣੀ ਸੀ, ਉਦੋਂ ਤੁਸੀਂ ਲੱਗਣ ਦਿੱਤੀ ਸੀ, ਹੁਣ ਤੇਰੇ ਨਾਂ ਉਹ ਪੈਲੀ ਲਾਵੇ।
ਤੇ ਮੇਰੀ ਜਿਹੜੀ ਪੈਲੀ ਆ ਉਹ ਤੇ ਮੈਨੂੰ ਦਵੇ, ਤੇ ਜਿਹੜੀ ਦਲਜੀਤ ਦੀ ਆ ਲਾ ਦੇ। ਇਹਨੂੰ ਕਹਿ ਉਹਦੇ ਨਾਂ, ਮੈਂ ਕਦੋਂ ਰੋਕਿਆ ਇਹਨੂੰ? ਲੈ ਜਾਓ ਇਹਨੂੰ।
ਮੈਂ ਕਿਸੇ ਨੂੰ ਨਹੀਂ ਦੇਣੀ, ਨਾ ਤੈਨੂੰ ਦੇਣਾ ਉਹਨੂੰ ਦੇਣੀ।
ਉਦਣ ਤੇ ਆਂਦਾ
ਇਹਨੂੰ ਮੈਂ ਅੰਦਰ ਪਾ ਕੇ ਮਾਰਨਾ ਹੀ ਆ ਫਿਰ,
ਉਦਣ ਤੇ ਆਂਦਾ ਸੀ ਮੈਂ ਮਰ ਹੀ ਜਾਣਾ।
ਅੱਛਾ, ਮਾਰਨਾ ਹੀ ਆ ਤੂੰ।
ਆਪਣਾ ਹਿਸਾਬ ਤਾਲ ਲਾ ਲਾ।
ਅੱਗੇ ਬਚ ਗਿਆ ਨਾ, ਹੁਣ ਬਚਣਾ ਵੀ ਨਹੀਂ ਤੂੰ।
ਤੂੰ ਰਹਿਣ ਵੀ ਦੇਣਾ ਕਿ ਉਹ ਘਰ ਦਾ ਕਿ ਨਹੀਂ?
ਸਭ ਕੁਝ ਖਾ ਹੀ ਜਾਣਾ ਵਾ।
ਉਹ ਘਰ ਸਾਡਾ ਵਾ, ਪੈਲੀ ਸਾਡੀ ਆ, ਤੁਸੀਂ ਕੌਣ ਹੁੰਦੀਆਂ ਜੀ ਵਿੱਚ ਲੱਤ ਅੜਾਉਣ ਵਾਲੀਆਂ?
ਲੱਤ ਅੜਾ ਕੇ ਤੈਨੂੰ ਦੱਸੂਗੀ ਜੇ ਮੈਂ ਅੜਾਉਣ ਤੇ ਆ ਗਈ ਤੇ।
ਅੜਾਉਣ ਤੇ ਆ ਗਈ ਤੇ।
ਜਦੋਂ ਮੈਂ ਆਪਣਾ ਖੜਿਆ ਨਾ ਹਿੱਸਾ, ਫੇਰ ਤੈਨੂੰ ਪਤਾ ਲੱਗਣਾ ਤੈਨੂੰ ਵੀ ਤੇਰੇ ਹਿੱਸੇ ਆਉਂਦਾ ਕੀ ਆ।
ਓਏ ਆਪਣਾ ਘਰ ਸਾਂਭ ਤੂੰ ਜਾ ਕੇ, ਹਿੱਸਿਆਂ ਦੀ ਪਈ ਆ ਤੈਨੂੰ, ਆਪਣੇ ਘਰ ਤੇਰੀ ਬਣਦੀ ਨਹੀਂ ਆ ਤੇ।
ਵੇ ਮੈਂ ਤੇ ਸਾਂਭ ਲੂੰਗੀ ਘਰ, ਤੂੰ ਸੰਭਾਲਣ ਡਿਆ ਵਾ, ਤੇਰੇ ਕੋਲ ਤੇ ਸਾਂਭਿਆ ਨਹੀਂ ਜਾਣ ਡਿਆ।
ਉਹ ਸਾਰਾ ਕਸੂਰ ਤੇ ਇਹਦਾ ਵਾ, ਹੁਣ ਬੁੱਕਲ ਮਾਰ ਕੇ ਬੈਠੀ ਐ।
One.
ਵੇ ਲਵਲੀ, ਗੱਲਾਂ ਕਿੱਦਾਂ ਦੀਆਂ ਕਰਨ ਡਿਆ ਵਾ? ਤੇਰੀ ਮਾਂ ਵਾ, ਪਿਆਰ ਨਾਲ ਬੋਲ ਪਾ। ਹਾਂ,
One.
ਇਹਨੂੰ ਬੋਲਣ ਦੀ ਕਿੱਥੋਂ ਅਕਲ ਆਉਣੀ ਆ? ਇਹਨੂੰ ਅਕਲ ਆਉਣੀ ਨਹੀਂ ਆ।
ਓਏ ਆਹੋ, ਅਕਲ ਤੁਹਾਨੂੰ ਰਹਿ ਗਈ ਆ ਕਿ ਮੈਨੂੰ ਥੋੜੀ ਆਉਣੀ ਆ। ਉਦੋਂ ਮੈਨੂੰ ਅਕਲ ਹੈਗੀ ਜੋ ਤੁਹਾਨੂੰ ਬੋਬੇ ਦਿੰਦਾ ਸੀ ਲਿਆ ਲਿਆ ਕੇ।
ਤੈਨੂੰ ਨਸ਼ਿਆਂ ਨੇ ਤੈਨੂੰ ਮਾਰ ਦਿੱਤਾ ਵਾ। ਤੂੰ ਵੇਖੀ ਤੇਰਾ ਕੱਖ ਨਹੀਂ ਰਹਿਣਾ ਤੇਰਾ, ਵੇਖੀ ਸਹੀ ਜਿੱਦਾਂ ਦਾ ਹਿਸਾਬ ਕਿਤਾਬ।
ਤੇ ਲਾਉਣ ਵਾਲੀਆਂ ਵੀ ਤੁਸੀਂ ਜੇ। ਕੱਖ ਨਹੀਂ ਰਹਿਣਾ ਨਾ ਰਵੇ।
ਨਹੀਂ, ਉਹ ਲਾਉਣ ਵਾਲੀਆਂ ਵਾ ਤੇ ਤੂੰ ਨਿਆਣਾ ਸੀ, ਤੈਨੂੰ ਕੋਈ ਸਮਝ ਨਹੀਂ ਹੈਗੀ।
ਤੇ ਇਹ ਨਿਆਣੀਆਂ ਸੀ, ਕਦੀ ਕਿਸੇ ਦਾ ਰਿਸ਼ਤਾ ਤੜਾ ਦੇ, ਕਦੀ ਕਿਸੇ ਨੂੰ ਕੁਛ ਕਰਦੇ।
ਤੇ ਉਹਨਾਂ ਦਾ ਕੀ ਗਿਆ ਵਾ? ਕੀ ਗਿਆ ਉਹਨਾਂ ਦਾ? ਜ਼ਿੰਦਗੀ ਤੇ ਤੇਰੀ ਬਰਬਾਦ ਹੋਣ ਡਈ ਆ ਨਾ।
ਨਾ ਜਾਵੇ। ਕੋਈ ਗੱਲ ਨੀ, ਜਦੋਂ ਘਰ ਬਾਹਰ ਵੇਖਿਆ ਫਿਰ ਪਤਾ ਲੱਗ ਜੂਗਾ ਕਿ ਕੀ ਗਿਆ ਵਾ।
ਤੇ ਫਿਰਨੀ ਚ ਵੀ ਤੂੰ ਹੀ ਆਉਣਾ ਵਾ, ਸਾਡਾ ਕੀ ਜਾਣਾ
ਉਹਨਾਂ ਕੱਲੀਆਂ ਨੇ ਤੇ ਨਹੀਂ ਆਉਣਾ,
ਉਹ ਮੈਂ ਨਹੀਂ ਆਉਂਦਾ ਫਿਰਨੀ ਚ,
ਨਾ,
ਸਾਰਿਆਂ ਨੇ ਫਿਰਨੀ 'ਚ ਜਾਣਾ ਵਾ।
ਤੁਸੀਂ ਦੋਵਾਂ ਨੇ ਆਉਣਾ ਵਾ।
ਤੇਰੇ ਤੇ ਛੱਤ ਰਹਿਣੀ ਆ।
ਮੰਮੀ, ਉਹ ਤਾਂ ਇੱਕ ਗੱਲ ਵਾ, ਗੱਲ ਉਹਦੀ ਵੀ ਸੱਚੀ ਆ, ਸਾਰਾ ਕਸੂਰ ਤੁਹਾਡਾ ਵਾ।
ਛੱਤ ਰਹਿਣੀ ਆ।
ਜੇ ਤੁਸੀਂ ਇਹ ਕੰਮ ਨਾ ਨਾ ਕਰਦੀਆਂ ਤੇ ਅੱਜ ਆਹ ਹਾਲਾਤ ਨਾ ਹੁੰਦੇ।
ਸਾਡਾ ਕਸੂਰ ਵਾ ਤੇ ਮੇਰਾ ਕੱਲੀ ਦਾ ਕਸੂਰ ਆ, ਰੁਪਿੰਦਰ ਦਾ ਕੋਈ ਕਸੂਰ ਨਹੀਂ।
ਤੁਸੀਂ ਤੇ ਅਜੇ ਵੀ ਨਹੀਂ ਮੰਨਣਾ ਵੀ ਸਾਡਾ ਕਸੂਰ ਹੈਗਾ ਵਾ। ਉਹ ਕਹਿੰਦੀ ਮੇਰਾ ਨਹੀਂ ਕੋਈ ਹੈਗਾ, ਤੂੰ ਕਹਿੰਦੀ ਮੇਰਾ ਨਹੀਂ ਕੋਈ ਕਸੂਰ, ਤੇ ਕਿਹਦਾ ਵਾ ਫਿਰ?
ਉਹ ਇੱਕ ਜਣੀ ਨੂੰ ਤੂੰ ਘਰੋਂ ਕਢਾਤਾ ਵਾ, ਤੂੰ ਆਪਣੇ ਘਰ ਜਾ, ਜਾ ਰਮਾਨ ਕਰ ਆਪਣੇ ਘਰ ਜਾ ਕੇ।
ਆਹੋ ਉਹਨੂੰ ਤੇ ਵੇ ਮੈਂ ਤੇ ਚਲੀ ਜਾਣਾ ਵਾ, ਇੱਕ ਵਾਰੀ ਰੁਪਿੰਦਰ ਨੂੰ ਘਰ ਆ ਲੈਣ ਦੇ, ਫਿਰ ਮੈਂ ਚਲ ਜਾਨੀ ਆ।
One. One.
Rupinder ਨੂੰ ਕੌਣ ਲੈ ਕੇ ਆਊਗਾ? ਇਹਨੂੰ ਤਾਂ ਮੈਂ ਆਖਿਆ ਸੀ ਕਿ ਜਿਹੜੇ ਹੱਥ ਨਾਲ ਚਪੇੜ ਮਾਰੀ, ਜਾ ਕੇ ਮਾਫੀ ਮੰਗ ਕੇ ਤੇ ਲੈ ਕੇ ਆ ਉਹਨੂੰ।
ਵੇ ਜਿਹੜਾ ਮਰਜ਼ੀ ਲੈ ਕੇ ਆਵੇ।
ਜਿਹੜਾ ਮਰਜ਼ੀ ਲੈ ਕੇ ਆਵੇ।
ਮੈਂ ਚਪੇੜ ਮਾਰੀ, ਤੂੰ ਤੇ ਕੁਛ ਨਹੀਂ ਕਿਹਾ ਹਨਾ।
ਇਹਦੇ ਮਗਰ ਲਾ ਕੇ ਮਾਰੀ ਸੀ ਨਾ ਮਾਰੀ,
ਅੱਛਾ।
One.
ਇਹਦੇ ਮਗਰ ਲਾ ਕੇ ਮਾਰੀ ਸੀ, ਤੈਨੂੰ ਨਾਲ ਲੈ ਜਾ ਹੁਣ।
ਤੇ ਚੱਲ ਕੋਈ ਨਹੀਂ, ਇੱਕ ਵਾਰੀ ਤੈਨੂੰ ਲਿਆ ਦਿੰਨੇ ਆ, ਫੇਰ ਵੇਖਾਂਗੇ ਭਲਾ ਕਿੰਨੀ ਕੁ ਵਸਾ ਲੈਣਾ ਤੂੰ ਇੱਥੇ।
ਮੇਰੀ ਗੱਲ ਸੁਣੋ, ਜਾ ਕੇ ਨਾ ਰੁਪਿੰਦਰ ਨੂੰ ਲਿਆਓ।
ਤੈਨੂੰ ਕਿਹਨੇ ਕਿਹਾ ਸੀ ਲਿਆਉਣ ਵਾਸਤੇ ਇਹਨੂੰ?
ਉਹ ਲੈ ਕੇ ਆਉਣਾ ਨਹੀਂ ਸੀ ਤੈਨੂੰ ਤਾਂ ਕੋਈ ਹੈ ਨਹੀਂ ਆ।
ਮੈਂ ਤੈਨੂੰ ਅੰਦਰ ਕਰਕੇ ਗਿਆ ਸੀ ਬੰਦ, ਤੈਨੂੰ ਚਾਬੀ ਕਿੱਥੋਂ ਲੱਭ ਗਈ ਇਹਦੀ?
ਚਾਬੀ ਲੱਭੀ, ਤੂੰ ਤੇ ਇਹੋ ਚਾਹੁੰਦਾ ਸੀ ਕਿ ਮਾਂ ਅੰਦਰ ਹੀ ਰਵੇ।
ਉਹ ਤੁਸੀਂ ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀਆਂ ਨਾ ਕਰਿਆ ਕਰੋ, ਠੀਕ ਆ ਨਾ?
ਜਿਹੜੇ ਕੰਮ ਤੂੰ ਕਰਨ ਡਿਆ ਨਾ, ਹਟ ਜਾ ਭੈਣ।
ਜਿਹੜੇ ਕੰਮ ਤੂੰ ਕਰਨ ਡਿਆ ਵਾ।
ਦਲਜੀਤ, ਉਹ ਆ ਗਈ ਹੈ ਨਾ, ਚੱਲ ਚੱਲੀਏ ਆਪਾਂ।
ਆਓ ਚੱਲੀਏ, ਤੁਸੀਂ ਆ ਜਾਓ।
ਚੱਲ ਜਾਓ ਜਾਓ।